ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਨਵੇਂ ਵਲੌਗ 'ਚ ਤੁਹਾਡਾ welcome ਹੈ। ਲੈ ਕੇ ਆਇਆ ਥੋੜ੍ਹੀ ਜਿਹੀ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਵਲੌਗ ਸ਼ੁਰੂ ਕਰਤਾ ਜੀ ਇੱਥੋਂ ਹੀ ਕੰਟੀਨਿਊ ਜਿਹੜਾ ਤੁਸੀਂ ਪਹਿਲਾਂ ਵਲੌਗ ਦੇਖਿਆ। ਪੌਣੇ ਛੇ ਦਾ ਟਾਈਮ ਹੋ ਗਿਆ ਤੇ ਅੱਜ ਮੇਰੀ ਚਾਹ ਹੋ ਗਈ ਜੀ ਲੇਟ। ਤੇ ਚਾਹ ਵਾਲੇ ਫਰਾਈ ਪੈਨ 'ਚ ਕੀਤਾ ਗਰਮ ਪਾਣੀ ਤੇ ਇੱਧਰ ਆਪਾਂ ਜਿਹੜਾ ਤੜਕਾ ਪੈਣਾ ਫਰਾਈ ਪੈਨ ਇਹਦੇ 'ਚ ਆਪਾਂ ਨੇ ਬਣਾ ਲਈ ਆਪਣੇ ਲਈ ਚਾਹ। ਤੇ ਚਾਹ ਮੇਰੀ ਡੁੱਲ ਗਈ ਹੈ ਗੈਸ ਤੇ। ਇੱਧਰ ਰੱਖਿਆ ਜੀ ਆਪਾਂ ਦੁੱਧ। ਤੇ ਜਿਨ੍ਹਾਂ ਨੇ ਜੀ ਵਲੌਗ ਨਹੀਂ ਦੇਖੇ ਸਾਡੇ ਉੱਤਰਾਖੰਡ ਵਾਲੇ, ਜ਼ਰੂਰ ਜਾ ਕੇ ਦੇਖਿਓ। ਮੈਂ ਕੱਲ੍ਹ ਵਾਲੇ ਵਲੌਗ 'ਚ ਵੀ ਕਿਹਾ, ਕਿਉਂਕਿ ਮੇਰੇ ਮੈਨੂੰ ਪਤਾ ਮੇਰੇ ਭੈਣ ਭਰਾਵਾਂ ਨੇ ਨਹੀਂ ਦੇਖੇ, ਤੇ ਜ਼ਰੂਰ ਜਾ ਕੇ ਦੇਖਿਓ। ਅਸੀਂ ਇੰਨੀ ਮਿਹਨਤ ਕਰਕੇ ਵਲੌਗ ਬਣਾਏ ਤੁਹਾਡੇ ਲਈ, ਹੈ ਨਾ, ਤੇ ਜ਼ਰੂਰ ਦੇਖਣਾ ਤੇ ਬਣਦਾ। ਤੇ ਚਲੋ ਜੀ, ਕਰਦੇ ਆਪਾਂ ਵਲੌਗ ਕੰਟੀਨਿਊ। ਤੇ ਟਾਈਮ ਹੈ ਸ਼ਾਮ ਦਾ। ਪਹਿਲਾਂ ਮੈਂ ਚਾਹ ਪੀ ਲਾਂ, ਕਿਉਂਕਿ ਚਾਹ ਅੱਜ ਮੇਰੀ ਹੋ ਗਈ ਲੇਟ। ਚਾਹ ਪੀ ਕੇ ਤੇ ਫਿਰ ਮੈਂ ਕਰਨਾ ਹੈ ਜੀ ਰਾਤ ਦਾ ਰੋਟੀ ਪਾਣੀ। ਰਾਤ ਦੀ ਰੋਟੀ ਦੇ ਵਿੱਚ ਸਬਜ਼ੀ ਕੀ ਬਣਾਉਣੀ ਹੈ, ਮੇਰੀ ਸਲਾਹ ਬਣ ਰਹੀ ਹੈ ਜੀ, ਦਹੀਂ ਪਿਆ ਹੋਇਆ ਤੇ ਮੈਂ ਕੜ੍ਹੀ ਬਣਾ ਲਾਂ। ਕੜ੍ਹੀ ਦੇ ਨਾਲ ਬਣਾ ਲਾਂਗੇ ਚੌਲ। ਇੱਕ ਮੇਰੇ ਦੰਦ 'ਚ ਕਾਫੀ ਪ੍ਰੋਬਲਮ ਚੱਲਦੀ ਪਈ ਹੈ, ਬੜੀ ਮੇਰੀ ਜਾੜ ਦੁਖਦੀ ਪਈ, ਮੈਂ ਬਹੁਤ ਦੁਖੀ ਹੋਈ ਪਈ ਹਾਂ। ਕਦੇ ਕੁਛ ਵਿੰਗਾ ਹੋ ਜਾਂਦਾ, ਕਦੇ ਕੁਛ ਵਿੰਗਾ ਹੋ ਜਾਂਦਾ। ਤੇ ਮੈਂ ਕਿਹਾ ਚੱਲ ਚੌਲ ਬਣਾ ਲੈਂਦੇ, ਰੋਟੀ ਨਹੀਂ ਖਾਈ ਜਾਂਦੀ। ਠੀਕ ਹੈ, ਚਲੋ ਜੀ, ਚਾਹ ਆਪਣੀ ਬਣ ਗਈ ਹੈ, ਹੁਣ ਆਪਾਂ ਚਾਹ ਪੀਂਦੇ ਹਾਂ। ਤੇ ਦਮਨ ਹਜੇ ਟਿਊਸ਼ਨ ਤੋਂ ਆਈ ਨਹੀਂ, ਫਿਰ ਮਿਲਦੇ ਹਾਂ ਤੁਹਾਨੂੰ। ਚਾਹੀਦਾ ਸੀ ਸਾਨੂੰ ਕਿਤੇ, ਹਨਾ। ਚਲੋ ਜੀ, ਕੱਲ ਨੂੰ ਦਮਨ ਨੂੰ, ਕੱਲ ਤੋਂ ਦਮਨ ਨੂੰ ਸਕੂਲ ਤੋਂ ਵੀ ਛੁੱਟੀਆਂ ਹੋ ਗਈਆਂ, ਟਿਊਸ਼ਨ ਤੋਂ ਵੀ ਛੁੱਟੀਆਂ ਹੋ ਗਈਆਂ ਤੇ ਸਾਡਾ ਟ੍ਰਿਪ ਸਾਰਾ ਖਰਾਬ ਹੋ ਗਿਆ।
ਅਠਾਈ ਤੱਕ।
ਤੇ ਮੈਂ ਕਹਿ ਰਹੀ ਹੁਣ ਆਪਾਂ ਨੂੰ ਸਭਾ ਜਾਣਾ ਚਾਹੀਦਾ, ਪਰ ਪਾਪਾ ਨੂੰ ਛੁੱਟੀਆਂ ਨਹੀਂ ਹੈਗੀਆਂ। ਸਭਾ ਤੇ ਮੇਰਾ ਜਾਣ ਨੂੰ ਬਹੁਤ ਦਿਲ ਕਰਦਾ ਪਿਆ। ਚੱਲ ਦੇਖਦੇ ਆ, ਪਾਪਾ ਆ ਗਏ, ਪਾਪਾ ਨਾਲ ਗੱਲ ਕਰਦੇ ਆ। ਤੇ ਮੈਂ ਲੱਗੀ ਸਬਜ਼ੀ ਬਣਾਉਣਾ ਪੁੱਤ ਪਹਿਲਾਂ। ਵੇਖ ਲੈਂਦੇ ਪਾਪਾ ਨੂੰ ਮੈਂ ਅੰਡੇ ਗੱਲ ਕਰਾਂਗੀ। ਪਾਪਾ ਨਾਲ ਪ੍ਰੈਂਕ ਕਰੀਏ?
ਕਰੋ।
ਅੱਜ ਕਰਦੇ ਪਾਪਾ ਨਾਲ ਪ੍ਰੈਂਕ ਕਰਦੇ ਆ ਰਹੇ। ਦੇਖੀ ਪਾਪਾ ਸਾਨੂੰ ਖਾਣ ਨੂੰ ਗੱਲ ਕਹਿੰਦੇ। ਚਾਰ ਵਜੇ ਤੁਸੀਂ ਗਏ ਤੇ ਸੱਤ ਵਜੇ ਤੁਸੀਂ ਘਰੇ ਆ ਗਏ, ਹੈਂ?
ਇਹੀ ਆ, ਮਾਰਕੀਟ ਦੇ ਵਿੱਚ ਇਹੀ ਕੰਮ ਚੱਲਦਾ।
ਹਮ, ਬਸ ਆਹੀ ਕੰਮ ਆ, ਹੋਰ ਕੰਮ ਕੋਈ ਨਹੀਂ। ਲਾਗੇ ਲੈ ਲਿਆ ਬਸ, ਜਦੋਂ ਜੀ ਕੀਤਾ ਭੱਜ ਆਏ, ਜਦੋਂ ਜੀ ਕੀਤਾ ਭੱਜ। ਮੈਨੂੰ ਲੱਗਦਾ ਤੁਹਾਡੇ ਸੀਨੀਅਰ ਨਾਲ ਗੱਲ ਕਰਨੀ ਪੈਣੀ ਕਿ ਇਹਨੂੰ ਮਾੜਾ ਮੋਟਾ ਦਫ਼ਤਰ ਬਿਠਾਇਆ ਕਰੋ ਤਾਰ ਸਿੰਘ ਨੂੰ।
ਨਾ ਨਾ, ਮੈਂ ਦੇਖ ਲਾ, ਕੰਮ ਸਾਰੇ ਅੜੇ ਦੇ ਅੜੇ ਰਹਿ ਜਾਣਗੇ।
ਅੜੇ ਸੋ ਝੜੇ।
ਅੜੇ ਸੋ ਝੜੇ ਨਹੀਂ, ਅੜੇ ਤਾਂ ਅੜੇ।
ਹੈਂ, ਅੜੇ ਤੜੇ।
ਹਾਂ, ਬਸ ਅੜੇ ਤਾਂ ਅੜੇ, ਨਾ ਝੜੇ ਨਾ ਅੜੇ।
ਕੋਈ ਨਾ, ਹੁਣ ਦਮਨ ਨੂੰ ਛੁੱਟੀਆਂ ਹੋ ਗਈਆਂ, ਮੈਂ ਦਮਨ ਲੈ ਕੇ, ਦਮਨ ਨੂੰ ਟਿਊਸ਼ਨ ਤੋਂ ਵੀ ਛੁੱਟੀਆਂ ਹੋ ਗਈਆਂ, ਸਕੂਲ ਤੋਂ ਵੀ, ਆਪਣਾ ਤਾਂ ਸਾਰਾ ਕੰਮ ਖਰਾਬ ਹੋ ਗਿਆ।
ਹਾਂ ਯਾਰ, ਮੈਨੂੰ ਤਾਂ ਐਂ ਲੱਗਦਾ ਆਪਾਂ ਨੂੰ ਗੱਡੀ ਆਟੋਮੈਟਿਕ ਲੈ ਲੈਣੀ ਚਾਹੀਦੀ ਸੀਗੀ।
ਹੋਰ ਮੇਰੇ ਵਰਗੀ ਜਿੱਥੇ ਮਰਜ਼ੀ।
ਤੂੰ ਤੁ- ਤੁਸੀਂ ਆਪਣਾ ਵੀ ਚਲਾਈ ਫਿਰੀ ਜਾਂਦੇ।
ਅੱਛਾ, ਤੁਸੀਂ ਹੁਣ ਦੇਖ ਲਓ ਜੇ ਦਫ਼ਤਰ 'ਚ ਹੁੰਦੀਆਂ ਛੁੱਟੀ ਇੱਕ ਅੱਧੀ ਤਾਂ।
ਆਹ ਲੈ ਲਈ। ਕਿਸ ਦੀ?
ਹਾਂ ਪਾਪਾ, ਹੋਰ ਲੈ ਲਓ ਯਾਰ।
ਮੈਂ ਸਭਾ ਤੇ ਜਾਣਾ ਯਾਰ।
ਸਭਾ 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 ਸਭਾ।
ਸਭਾ ਤੇ ਜਾਣਾ ਮੈਂ ਯਾਰ, ਮੇਰਾ ਬੜਾ ਦਿਲ ਕਰਦਾ ਕਿ ਮੈਂ ਮੱਥਾ ਟੇਕ ਕੇ ਆਵਾਂ।
ਹਲੋ, ਆਦੀ ਸਟੂਡੀਓ ਭੇਜੇ ਨੇ।
ਓਹੋ, ਮੇਰੇ ਹਰਿਆਣੇ ਵਾਲੀ ਬੱਬੂ ਦੀਦੀ ਦਾ ਬਹੁਤ ਬਹੁਤ thank you. ਉਹਨਾਂ ਦਾ ਕੋਰੀਅਰ ਆਇਆ, ਉਹਨਾਂ ਨੇ ਮੈਨੂੰ ਚੂੜੀਆਂ ਭੇਜੀਆਂ ਤੇ ਮੈਂ ਕਰਦੀ ਹਾਂ ਇਹਦੀ ਓਪਨਿੰਗ। ਲਓ ਜੀ, ਬਣੇ ਰਹੋ ਤੁਸੀਂ ਵਲੌਗ 'ਚ। ਉਹ ਦਵਾਈ ਮੈਂ ਇੱਕ ਖਾ ਲਈ ਤੇ ਇੱਕ ਖਾਧੀ ਨਹੀਂ।
ਖਾ ਲਾ, ਫਿਰ ਭੁੱਲ ਜਾਏਗੀ।
ਸਪੈਸ਼ਲ ਨਾ ਮੈਂ ਉਹਨਾਂ ਨੂੰ ਵੈਲਵਟ ਦਾ ਸੂਟ ਰੈਡੀ ਕਰਕੇ ਭੇਜਿਆ ਸੀ ਤੇ ਉਹਨਾਂ ਨੂੰ ਬਹੁਤ ਪਸੰਦ ਆਇਆ, ਬਹੁਤ ਜ਼ਿਆਦਾ ਪਸੰਦ ਆਇਆ ਤੇ ਉਹ ਮੇਰੇ ਤੋਂ ਇੰਨੇ ਖੁਸ਼ ਹੋਏ, ਇੰਨੇ ਖੁਸ਼, ਕਹਿੰਦੇ ਦੀਦੀ ਮੇਰਾ ਵੀ ਜੀ ਕਰਦਾ ਮੈਂ ਤੁਹਾਨੂੰ ਕੋਈ ਗਿਫਟ ਦੇਵਾਂ। ਤੇ ਮੈਂ ਕਿਹਾ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ ਤੁਸੀਂ ਰਹਿਣ ਦਿਓ। ਕਹਿੰਦੇ ਨਹੀਂ ਮੇਰਾ ਜੀ ਕਰਦਾ ਮੈਂ ਤੁਹਾਨੂੰ ਗਿਫਟ ਦੇਵਾਂ, ਤੇ ਉਹਨਾਂ ਨੇ ਮੇਰੇ ਲਈ ਗਿਫਟ ਭੇਜਿਆ। ਕੈਂਚੀ ਕਿੱਥੇ ਆ?
ਇਹ ਚੋਂ ਨੀ ਚੈਂਕੀ।
ਇੱਥੇ ਹੋਣੀ ਹੈ, ਪਰ ਉੱਥੇ ਹੋਣੀ, ਉਹ ਸੈਲੋ ਟੇਪ ਲੱਗੀ ਹੋਣੀ।
ਠੀਕ ਹੈ,
ਪਰ ਮੈਂ ਉਹ ਬਲਬ ਜਗਾ ਹਾਂ, ਚਾਨਣ ਘੱਟ ਏ। ਲੋ ਜੀ, ਆਪਾਂ ਨੇ ਗਿਫਟ ਆਪਣਾ ਓਪਨਿੰਗ ਕਰਤੀ ਹੈ, ਦੇਖਦੇ ਹਾਂ ਕੀ ਨਿਕਲਦਾ ਵਿੱਚੋਂ। ਕਹਿੰਦੇ ਮੈਨੂੰ ਬਹੁਤ ਪਸੰਦ ਆਈਆਂ ਹਨ। ਉਹ ਵਾਕਈ ਯਾਰ ਬੜੀਆਂ ਸੋਹਣੀਆਂ ਨੇ, ਮੈਨੂੰ ਆਉਣੀਆਂ ਨਹੀਂ ਮੈਨੂੰ ਲੱਗਦਾ।
ਹੂੰ, ਆ ਜਾਣਗੀਆਂ।
ਕਹਿੰਦੇ ਹਨ ਪਤਾ ਨਹੀਂ ਦੋ ਸੋਲਾਂ ਸਾਈਜ਼, ਮੈਂ ਪਾ ਕੇ ਦੇਖਦੀ ਹਾਂ ਜੇ ਮੈਨੂੰ ਆ ਗਈਆਂ ਤਾਂ।
ਮੈਂ ਪਾ ਲੂੰਗੀ ਤਾਂ।
ਮੈਨੂੰ ਓਪਨ ਵੀ ਹੋ ਜਾਣਗੇ।
ਇਹਦਾ ਐਂ ਲੱਗਦਾ ਵੀ ਗੋਲਡ ਦੀਆਂ ਹੁੰਦੀਆਂ, ਦੇਖਿਓ ਹਨਾ।
ਹਾਂ,
ਕਹਿੰਦੇ ਹਨ, ਕਹਿੰਦੇ ਬਹੁਤ ਵਧੀਆ ਨੇ, ਪਾ ਕੇ ਦੇਖਾਂ।
ਆ ਤੇ ਜਾਣਗੀਆਂ ਧੱਕੇ ਦੇ ਨਾਲ।
ਥੋੜ੍ਹਾ ਜਿਹਾ ਟਾਈਟ ਆ ਬੱਬੂ ਦੀਦੀ, ਟਾਈਟ ਆ ਇਹ। ਨਹੀਂ ਆ ਜਾਣਗੀਆਂ ਪਰ ਆਉਣਗੀਆਂ ਦੂਜੀ ਤਰ੍ਹਾਂ। ਆ ਗਈਆਂ, ਆ ਗਈ ਇੱਕ ਤਾਂ ਆ ਗਈ। ਉਹਦੇ ਨਾਲ ਲੋਸ਼ਨ ਲੱਗ ਕੇ ਨਾ, ਨਹੀਂ ਦੂਜਾ ਇੱਕ ਹੱਥ ਭਾਰੀ ਹੁੰਦਾ ਲੈਫਟ ਰਾਈਟ ਸਾਈਡ ਵਾਲਾ।
ਦੂਜੀ ਵੀ ਆਈ ਜਾਣੀ ਹੈ।
ਇਗਨੋਰ ਕਰਿਓ, ਇਗਨੋਰ ਕਰਿਓ, ਕੀ ਹੋ ਗਿਆ ਯਾਰ। ਇਹ ਤਾਂ ਗੋਲਡ ਦੀਆਂ ਲੱਗ ਰਹੀਆਂ ਨੇ, ਦੇਖੋ ਡਿਜ਼ਾਈਨ ਕਿੰਨਾ ਸੋਹਣਾ ਹਨਾ।
ਹੂੰ,
ਆਹ ਇੱਕ ਤਾਂ ਆ ਗਈ, ਇਹ ਥੋੜੀ ਜਿਹੀ ਬਣਾਉਣੀ ਪੈਣੀ ਦੂਜੀ ਤਰ੍ਹਾਂ। ਇੱਕੋ ਹੱਥ 'ਚ ਪਾ ਲਾਂ ਦੋਨੇ, ਪਰ ਇੱਕ ਸੋਹਣੀਆਂ ਲੱਗਣੀਆਂ। Thank you Babbu ਦੀਦੀ, ਬਹੁਤ ਬਹੁਤ thank you ਤੁਹਾਡਾ। ਬਹੁਤ ਸੋਹਣੀਆਂ ਚੂੜੀਆਂ ਨੇ, ਬਹੁਤ ਸੋਹਣੀਆਂ, ਮੈਨੂੰ ਬਹੁਤ ਪਸੰਦ ਆਈਆਂ। ਇੱਕ ਆ ਗਈ ਹੈ ਇੱਧਰ, ਮੇਰੇ ਨਹੀਂ ਆਉਣੀ, ਉਹ ਮੈਂ ਲੋਸ਼ਨ ਲਾ ਕੇ ਤੇ ਉਹ ਲਾ ਕੇ ਨਾ ਕੁਛ ਤੇਲ ਵਗੈਰਾ ਫੇਰ ਪਾਵਾਂਗੀ। ਤੇ ਗਿਫਟ ਆਇਆ ਜੀ ਸਾਨੂੰ ਹਰਿਆਣੇ ਤੋਂ।
ਹੱਥਾਂ 'ਚ ਖੁਸ਼ਕੀ ਆਈ ਹੋਈ ਹੈ।
ਅੱਛਾ ਮੈਂ ਨਾ, ਮੈਨੂੰ ਦੱਸਿਓ ਕਮੈਂਟ ਕਰਕੇ ਕਿ ਤੁਹਾਡਾ ਪਿੰਡ ਕਿਹੜਾ ਹਰਿਆਣੇ 'ਚ, ਕਿਉਂਕਿ ਅਸੀਂ ਜਦੋਂ ਗਏ ਹਾਂ ਨਾ ਇੱਧਰ ਉੱਤਰਾਖੰਡ ਵੱਲ ਜਾ ਰਹੇ ਹਾਂ ਤੇ ਰਾਹ 'ਚ ਹਰਿਆਣਾ ਲੰਘ ਕੇ ਗਏ ਹਾਂ ਤੇ ਇੱਕ ਪਿੰਡ ਦਾ ਨਾਮ ਹੀ ਲਿਆ ਸੀ ਮੈਂ ਜਿੱਧਰੋਂ ਲੰਘੇ ਹਾਂ।
ਇੱਕ ਸੀਗਾ ਪੈਡਲਾ, ਇੱਕ ਬਾਟਾ।
ਤੇ ਆਹ ਅਵਤਾਰ ਦੱਸਣ ਲੱਗੇ ਨੇ
ਫਤਿਹਾਬਾਦ ਦੇ ਨੇ। ਜਦੋਂ ਕੋਰੀਅਰ ਭੇਜਦੇ ਤੁਹਾਨੂੰ ਯਾਦ ਨਹੀਂ ਹੁੰਦਾ?
ਫਤਿਹਾਬਾਦ। ਉਹ ਤਾਂ ਮੈਨੂੰ ਪਤਾ ਹੈ ਕਿ ਮੈਂ ਕਿਹਾ ਸ਼ਾਇਦ ਕੋਈ ਲਾਗੇ ਪਿੰਡ ਹੋਵੇ।
ਹਮ, ਅਹ, ਹੋ ਸਕਦਾ ਹਾਂ, ਇਹਨਾਂ ਦੀ ਦੁਕਾਨ ਦਾ ਐਡਰੈਸ ਹੈ।
ਹਾਂ ਉਹੀ ਹੈ ਨਾ।
ਠੀਕ ਹੈ ਨਾ?
ਬਹੁਤ ਵਧੀਆ ਨੇ ਦੀਦੀ ਸੁਭਾਅ ਦੇ। ਇਹਨਾਂ ਦੇ ਸੂਟ ਹੋਰ ਵੀ ਆਪਣੇ ਕੋਲ ਪਏ ਨੇ ਹਜੇ, ਉਹ ਵੀ ਭੇਜਣੇ ਨੇ। ਹੁਣ ਮੈਂ ਲਾ ਲਾ, ਮੈਂ ਤਾਂ ਇਹ ਬਾਹਰ ਅੰਦਰ ਹੀ ਰੱਖਣੀਆਂ ਨੇ, ਘਰੇ ਨਹੀਂ ਪਾਣੀਆਂ।
ਓਹੋ, ਥੋੜਾ ਜਿਹਾ ਖੁੱਲਾ ਹੋਣਾ ਚਾਹੀਦਾ ਸੀ ਸਾਈਜ਼, ਹਨਾ?
ਸਲਾਈਟਲੀ ਜਿਹਾ ਟਾਈਟ ਹੈ।
ਥੋੜਾ ਜਿਹਾ ਦੱਬ ਕੇ ਕੱਢੋ।
ਦੇਖੋ, ਮੇਰਾ ਇੱਕ ਸ਼ੌਂਕ ਸੀਗਾ, ਮੈਂ ਚੂੜੀਆਂ ਜਾਂ ਫਿਰ ਮਨਿਆਰੀ ਦਾ ਕੰਮ ਕਰਨ ਦਾ ਸ਼ੌਂਕ ਰੱਖ।
ਭਾਈ ਚੂੜੀਆਂ ਵਾਲਾ ਨਾ ਕਰੋ, ਸ਼ੌਂਕ ਦੇ ਲੱਗਦੇ ਕੁਛ ਹੱਥ ਭੰਨ ਦੇਣ ਲੱਗੇ ਮੇਰਾ ਸ਼ੌਂਕ। ਜਨਾਨੀਆਂ ਨੇ ਗਾਲਾਂ ਹੀ ਕੱਢ ਕੇ ਜਾਇਆ ਕਰਨੀਆਂ ਸੀ ਤੁਹਾਨੂੰ ਕਿ
ਖੜ ਜਾ ਭੈਣੇ, ਖੜ ਜਾ, ਖੜ ਜਾ, ਖੜ ਜਾ।
ਭਰਾਵਾ ਕਹਿਣਾ ਸੀ, ਕੀ ਤੁਸੀਂ ਬਣੇ ਹੋ, ਟੋਪੀ ਮੇਰੀ ਪਾ ਰੱਖ।
ਉਹਨੂੰ ਮੈਂ ਕਹਿਣਾ, ਭੈਣੇ ਭੈਣੇ, ਦੋ ਮਿੰਟ, ਦੋ ਮਿੰਟ, ਬਸ ਬਸ, ਹੁਣ ਹੋ ਗਿਆ, ਬਸ ਚੜ ਗਈ, ਚੜ ਗਈ ਚੂੜੀ।
ਹਮ, ਉਹਨੇ ਕਹਿਣਾ ਸੀ ਭਰਾਵਾ ਤੂੰ ਛੱਡ ਪਰੇ, ਤੂੰ ਤੇ ਕੱਚਾ ਏ। ਓਹੋ, ਕੀ ਕਹਿੰਦੇ ਹੁੰਦੇ ਚੂੜੀ ਵਾਲੇ ਨੂੰ?
ਕੱਚਾ ਡਰਾਈਵਰ।
ਨਹੀਂ ਨਹੀਂ, ਚੂੜੀਆਂ ਵਾਲੇ ਨੂੰ ਉਹ ਕਹਿੰਦੇ ਹੁੰਦੇ ਨੇ ਸੁਨਿਆਰ।
ਸੁਨਿਆਰ।
ਦੱਸਿਓ ਤੁਸੀਂ ਕੀ ਕਹਿੰਦੇ ਚੂੜੀਆਂ ਵਾਲੇ ਨੂੰ, ਮੈਂ ਪਤਾ।
ਚੂੜੀਆਂ ਵਾਲੇ ਨੂੰ ਵੰਗਾ ਵਾਲਾ।
ਵਣਜਾਰਾ।
ਵੰਜਾਰਾ, ਹਾਂ।
ਚੜਾ ਲੋ ਭੈਣੇ ਚੂੜੀਆਂ, ਆ ਗਿਆ ਵਣਜਾਰਾ। ਉਹ ਤੁਹਾਡੀ ਹੱਥ ਵੀ ਮੇਰੇ ਖੁਸ਼ਕ ਹੋਏ ਪਏ ਸੀ ਨਾ।
ਸੱਤ ਸੌ ਚੁਰੰਜਾ, ਪੰਜ ਸੌ ਚੁਰੰਜਾ, ਸੱਤ ਸੌ ਚੁਰੰਜਾ, ਸੱਤ ਸੌ ਚੁਰੰਜਾ।
ਬਹੁਤ ਸੋਹਣੀਆਂ ਚੂੜੀਆਂ ਭਾਈ ਲੋ, ਮੈਂ ਤੁਹਾਨੂੰ ਦਿਖਾਵਾਂ, ਮੈਨੂੰ ਗਿਫਟ ਆਇਆ। ਬਹੁਤ ਸੋਹਣੀਆਂ ਨੇ ਯਾਰ, ਬਹੁਤ ਸੋਹਣੀਆਂ ਨੇ ਸੱਚੀ, ਬਹੁਤ ਪਿਆਰੀਆਂ ਲੱਗ ਰਹੀਆਂ ਹਨਾ।
ਹੂੰ।
ਤਾਂ ਮੈਂ ਸਬਜ਼ੀ ਬਣਾਉਣਾ ਯਾਰ, ਕੱਟਿਆ ਪਿਆ ਮੇਰਾ ਸਮਾਨ, ਇਹਨੂੰ ਛੇੜਿਓ ਨਾ। ਸਬਜ਼ੀ ਦੇ ਵਿੱਚ ਬਣਨ ਲੱਗਿਆ ਨਹੀਂ ਗੋਂਗਲੂ, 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 ਮਾਝੇ ਵਾਲਿਆਂ ਦੀ ਬੋਲੀ ਗੋਂਗਲੂ। ਤੇ ਆਪਾਂ ਬਣਾਉਣ ਲੱਗੇ ਹਾਂ ਗੋਂਗਲੂ। ਆਪਾਂ ਨੇ ਕੱਟ ਲਏ ਨੇ ਪਿਆਜ਼, ਆਪਾਂ ਦਮਨ ਆਟਾ ਗੁੰਨੇਗੀ, ਫੁਲਕੇ ਲਾਏਗੀ ਤੇ ਮੇਰੀ ਹੈਲਪ ਕਰਵਾਏਗੀ। ਭਾਂਡਿਆਂ ਦੀ ਮੇਰੀ ਸ਼ੈਂਕ ਭਰੀ ਪਈ, ਭਾਂਡਿਆਂ ਨੂੰ ਨਾ ਆਪਣੇ ਭਾਂਡਿਆਂ ਨੂੰ ਇਗਨੋਰ ਕਰਿਓ ਤੁਸੀਂ, ਭਾਂਡੇ ਤਾਂ ਹੁੰਦੇ ਰਹਿੰਦੇ ਤੁਹਾਨੂੰ ਪਤਾ ਘਰ 'ਚ ਹਨਾ। ਓ ਹੋ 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 ਹੋ, ਠੰਡਾ ਪਾਣੀ ਦਮਨ। ਇਹ ਜਿੱਥੋਂ ਅਸੀਂ ਸਬਜ਼ੀ ਲੈ ਕੇ ਆਏ ਹਾਂ ਤਾਂ ਕਹਿ ਰਿਹਾ ਸੀ ਨਾ ਭਾਈ, ਕਹਿੰਦਾ ਸਾਡੇ ਰੇਹਾਂ ਸਪਰੇਆਂ ਨਹੀਂ ਹੁੰਦੀਆਂ, ਪਰ ਮੈਨੂੰ ਲੱਗਦਾ ਕੋਈ ਵੀ ਇਹੋ ਜਿਹੀ ਸਬਜ਼ੀ ਨਹੀਂ ਜਿਹੜੀ ਨਹੀਂ ਰੇਹ ਸਪਰੇਅ ਤੋਂ ਬਿਨਾਂ ਹੁੰਦੀ।
ਕੀ
ਰੇਹ ਸਪਰੇਅ ਤਾਂ ਹੁੰਦੀ ਹੋਈ ਹੈ।
ਇਹ ਤਾਂ ਆਪਣੀ ਬੀਜਾਂਗੇ, ਫਿਰ ਦੱਸਾਂਗੇ ਵੀ ਹੁੰਦੀ ਹੈ ਕਿ ਨਹੀਂ ਹੁੰਦੀ।
ਹਾਂ ਫੇਰ ਪਤਾ ਨਹੀਂ। ਨਹੀਂ ਉਹ ਆਪਾਂ ਅਹ, ਭਿੰਡੀਆਂ ਨਹੀਂ ਲਿਆਂਦੇ ਹੁੰਦੇ ਆ ਗਰਮੀ ਚ ਉੱਥੋਂ, ਤੇ ਉਹ ਕਹਿੰਦਾ ਨਹੀਂ ਕੋਈ ਵੀ ਇਹੋ ਜਿਹੀ ਸਬਜ਼ੀ ਨਹੀਂ ਹੈਗੀ ਜਿਹਨੂੰ ਰੇਹ।
ਹੂੰ
ਆ ਕੀ ਹੋ ਰਿਹਾ? ਐਕਸ਼ਨ ਨਾ ਮਾਰੋ, ਨਾਰਮਲ ਗੱਲ ਕਰੋ ਜਿਵੇਂ ਕਰਦੇ ਹੋ। ਹੈ ਨਹੀਂ ਚੰਗੇ ਲੱਗਦੇ ਮੈਨੂੰ ਤੁਸੀਂ ਐਕਸ਼ਨ ਮਾਰਦੇ ਉਹਦੇ।
ਹੂੰ
ਦੇਖ ਸਹੀ ਐਕਸ਼ਨ ਕਿੱਧਰ ਨੂੰ ਵੱਜਣ ਦੇ,
ਖੜ ਜਾ।
ਐਕਸ਼ਨ ਵਾਲੀ ਕੀ ਗੱਲ ਹੋ ਗਈ ਇਹ ਚ?
ਉਹ ਐਕਸ਼ਨ ਵੱਜਣ ਦੇ ਨੇ ਉਹ ਤਾਂ
ਤੈਨੂੰ ਸਾਡੇ ਐਕਸ਼ਨ ਤੈਨੂੰ ਦਿੰਦੇ ਨੇ, ਅਸੀਂ ਗਰੀਬਾਂ ਦਾ ਮਜ਼ਾਕ ਉਡਾਉਣ ਨੂੰ ਬਸ ਐਕਸ਼ਨ ਐਕਸ਼ਨ।
ਉਹ ਮੈਂ ਜਾਣ ਇਹ ਸਾਰੇ ਇਹ ਵੀ ਜਾਣਦੇ ਨੇ ਕਿ ਤੁਸੀਂ ਕਿੰਨੇ ਕੁ ਗਰੀਬ ਹੋ ਤੇ ਮੈਂ ਵੀ ਜਾਣਦੀ ਹਾਂ ਤੁਸੀਂ ਕਿੰਨੇ ਕੁ ਗਰੀਬ ਹੋ।
ਮੈਂ ਬਹੁਤ ਗਰੀਬ ਹਾਂ।
Rich kids, rich kids.
ਗੱਲ ਵਿੱਚ ਇਹ ਰਹਿ ਗਈ ਭਿੰਡੀਆਂ ਵਾਲੀ ਕਿ ਉਹ ਅੰਕਲ ਕਹਿੰਦਾ ਸੀ ਕਿ ਕੋਈ ਵੀ ਇਹੋ ਜਿਹੀ ਸਬਜ਼ੀ ਨਹੀਂ, ਖਾਸ ਕਰਕੇ ਭਿੰਡੀਆਂ ਨੂੰ ਤਾਂ ਸਪਰੇਅ ਹੁੰਦੀ ਹੁੰਦੀ ਹੈ, ਸੁੰਡੀ ਲੱਗਦੀ। ਮੈਨੂੰ ਨੀ ਲੱਗਦਾ ਹੈਗਾ ਕਿ ਉਹ ਹੈ। ਹੁਣ ਆਪਾਂ ਪਿੰਡ ਬਤਾਊਂ ਨੀ ਜਿਹੜੇ ਬੀਜੇ ਬਾਹਰ ਵਿਹੜੇ 'ਚ ਪਿੱਛੇ ਗੇਟ ਦੇ ਅੱਗੇ, ਉਹ ਦੇਖ ਲਓ, ਉਹ ਵਿਚਾਰੇ ਇੰਨੇ ਕੁ ਹੁੰਦੇ ਕਾਣੇ ਹੋ ਜਾਂਦੇ, ਇੰਨੇ ਕੁ ਹੁੰਦੇ ਕਾਣੇ ਹੋ ਜਾਂਦੇ।
ਹਾਂ ਹਾਂ
ਜੇ ਉਹਨੂੰ ਸਪਰੇਅ ਹੋਵੇ ਤੇ ਉਹ ਵਧੀਆ ਵਧਣ ਫੁੱਲਣ।
ਰਾਖ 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 ਦਾ ਤੜਕਾ ਲਾ ਦੇਵੇ।
ਉਹ ਮੇਰੀ ਗੱਲ ਸੁਣੋ, ਵੀਡੀਓ ਦੇਖੋ, ਮੰਮੀ ਤੁਰਨ ਲੱਗ ਪਈ।
ਅੱਛਾ,
ਹਾਂ, ਵੀਡੀਓ ਦੇਖੋ, ਮੰਮੀ ਤੁਰਨ ਲੱਗ ਪਈ ਹੈ।
ਦਿਖਾ।
ਮੈਂ ਤਾਂ ਇੰਨੀ ਖੁਸ਼ੀ ਹੋਈ ਦੇਖ ਕੇ। ਕਈ ਤੇ ਵਾਰੀ ਹੱਥ ਛੱਡ ਕੇ ਤੁਰਦੀ ਮੰਮੀ, ਕਈ ਵਾਰੀ ਐ ਤੁਰਦੀ ਏ ਵਿੱਚ ਫੜ ਕੇ ਹੱਥ।
ਉਹ ਤੇਰੇ ਸਾਈਡ ਤੇ ਦੇਖਿਆ ਪਾਣੀ ਕਿੱਡੀ ਵੱਡੀ
ਹੂੰ, ਸਹੀ ਗੱਲ ਹੈ।
ਕਰਕੇ ਹੋਇਆ।
ਗਹਿਰਾ ਤੇ
ਦਮਨ, ਤੁਸੀਂ ਪੁੱਤ ਆਟਾ ਗੁੰਨ ਲਓ ਹੈ, ਤੇ ਮੈਂ ਸਬਜ਼ੀ ਨੂੰ ਤੜਕਾ ਲਾ ਦਾਂ। ਆ ਕੱਪੜੇ ਧੋ ਦਈਏ ਸਵੇਰੇ, ਮੌਸਮ ਦੇਖੋ ਕਿਵੇਂ ਦਾ, ਮੀਂਹ ਹੈਗਾ ਕਿ ਕਿਵੇਂ ਆ?
ਮੀਂਹ ਹੈ ਸ਼ਾਇਦ।
ਤੇ ਸਵੇਰੇ ਧੋਨੇ ਆ ਹਨਾ। ਕਿਵੇਂ ਦੰਦ ਕੱਢਣ ਡਈਆਂ ਨੇ, ਦੇਖ ਤਾਂ ਸਹੀ। ਘਰੋਂ ਕਹਿੰਦੇ ਨਾ ਦੋ ਦਿਨ ਚਲੇ ਜਾਓ, ਦੋ ਦਿਨ ਵੀ ਚਲੇ ਜਾਓ, ਇੱਕ ਦਿਨ ਵੀ ਚਲੇ ਜਾਓ, ਘਰ ਦੇ ਕੰਮ ਜਿਹੜੇ ਨਾ ਸਾਰੇ ਉਥਲ ਪੁਥਲ ਹੋ ਜਾਂਦੇ। ਤੇ ਜਾਣ ਕਰਕੇ ਜਿਹੜੇ ਸਾਡੇ ਕੱਪੜੇ ਸੀ ਨਾ, ਇੰਨੇ ਕੁ ਕੱਪੜੇ ਹੋਏ ਉਧਰੋਂ ਵੀ, ਤੇ ਜਾਂਦਿਆਂ ਮੈਂ ਛੱਡ ਗਈ ਹਾਂ ਧੋਣ ਵਾਲੇ, ਉਹ ਅੱਜ ਮੈਂ ਧੋਤੇ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਢੇਰ ਲੱਗਾ ਪਿਆ ਪੂਰਾ ਕੱਪੜਿਆਂ ਦਾ, ਤੇ ਬਾਕੀ ਕੰਮ ਕਾਰ ਜਿਹੜੇ ਕੀਤੇ ਉਹ ਵੀ ਪੂਰੇ। ਹੁਣ ਕੱਪੜੇ ਸੋਚ ਇਹਨਾਂ ਦੀ ਕਿ ਤਹਿ ਲਾਣੀ, ਜਿਹੜੇ ਪ੍ਰੈਸ ਕਰਨ ਵਾਲੇ ਉਹ ਕਰਨੇ ਨੇ, ਤੇ ਬਸ ਹੁਣ ਆਪਾਂ ਇਸੇ ਕੰਮ 'ਚ, ਠੀਕ ਹੈ ਜੀ। ਤੇ ਮੇਰੇ ਬੁਟੀਕ ਵਾਲਾ ਚੈਨਲ ਹੈ ਜੀ ਪੰਜਾਬੀ ਪਹਿਰਾਵਾ, ਉਹਨੂੰ ਜ਼ਰੂਰ ਜਾ ਕੇ ਸਬਸਕ੍ਰਾਈਬ ਕਰੋ, ਕਿਉਂਕਿ ਭੈਣਾਂ ਨੂੰ ਨੋਟੀਫਿਕੇਸ਼ਨ ਨਹੀਂ ਪਹੁੰਚਣ ਡਿਆ। ਭੈਣਾਂ ਦੇ ਕਮੈਂਟ ਆ ਰਹੇ ਸੀ, ਕਹਿੰਦੇ ਦੀਦੀ ਤੁਹਾਡਾ ਬੁਟੀਕ ਵਾਲਾ ਚੈਨਲ ਕਿਹੜਾ? ਤੇ ਪੰਜਾਬੀ ਪਹਿਰਾਵਾ ਜ਼ਰੂਰ ਸਬਸਕ੍ਰਾਈਬ ਕਰੋ। ਤੇ ਇੱਕ ਭੈਣ ਕਹਿ ਰਹੇ ਸੀ ਕਿ ਤੁਸੀਂ ਦੀਦੀ ਇਕੱਠੇ ਕੰਮ ਕਰਦੇ ਹਨਾ, ਤੇ ਦੇਖੋ ਕੰਮ ਤਾਂ ਇਕੱਠਾ ਹੀ ਹੈ ਜੀ। ਮੇਰੇ ਕੋਲ ਸਿਰਫ ਪ੍ਰਿੰਟ ਸੂਟਾਂ ਦਾ ਕੰਮ ਹੈ, ਮੈਂ ਪ੍ਰਿੰਟ ਸੂਟਾਂ ਦਾ ਕੰਮ ਕਰ ਰਹੀ ਹਾਂ, ਕਿਉਂਕਿ ਜ਼ਿਆਦਾ ਬਰਡਨ ਜਿਹਾ ਨਹੀਂ ਪਾਉਣਾ ਦਿਮਾਗ 'ਤੇ ਕਿ ਮੇਰਾ ਵੀ ਦਿਲ ਲੱਗਿਆ ਰਿਹਾ ਕਰੂਗਾ, ਕਿਉਂਕਿ ਜਦੋਂ ਦੀ ਸਿਮਰਨ ਕੈਨੇਡਾ ਗਈ ਹੈ ਨਾ, ਤੇ ਉਦੋਂ ਦੇ ਥੋੜ੍ਹਾ ਜਿਹਾ ਮੈਂ ਟੈਨਸ਼ਨ 'ਚ ਮੰਨ ਲਓ, ਡਿਪਰੈਸ਼ਨ 'ਚ ਹੈ ਨਾ ਮੰਨ ਲਓ, ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਕੰਮ ਸ਼ੁਰੂ ਕੀਤਾ ਕਿ ਮੇਰਾ ਧਿਆਨ ਹੋਰ ਪਾਸੇ ਲੱਗੇਗਾ ਅਤੇ ਮੇਰਾ ਦਿਲ ਲੱਗਿਆ ਰਹੇਗਾ। ਨਹੀਂ ਤਾਂ ਵਾਰ ਵਾਰ ਧਿਆਨ ਉੱਥੇ ਹੀ ਜਾਂਦਾ, ਹਾਏ ਸਿਮਰਨ ਚਲੀ ਗਈ, ਮੇਰਾ ਦਿਲ ਨਹੀਂ ਲੱਗਦਾ। ਅਤੇ ਤਾਂ ਕਰਕੇ ਮੈਂ ਕੰਮ ਸਟਾਰਟ ਕੀਤਾ, ਕਿਉਂਕਿ ਤੁਹਾਨੂੰ ਪਤਾ ਮੈਂ ਇੱਥੇ ਰਹਿ ਰਹੀ ਹਾਂ ਅਲੱਗ ਹੈ ਨਾ ਸ਼ਹਿਰ, ਅਤੇ ਮੈਂ ਇਕੱਲੀ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਸੀ। ਫਿਰ ਅਸੀਂ ਸੋਚਿਆ ਕਿ ਚਲੋ ਇਹੋ ਜਿਹਾ ਕੰਮ ਸ਼ੁਰੂ ਕੀਤਾ ਜਾਏ ਕਿ ਜਿਹਦੇ ਨਾਲ ਬੰਦੇ ਦਾ ਟਾਈਮ ਪਾਸ ਹੋ ਜੇ। ਹੁਣ ਮੇਰਾ ਚਲੋ ਟਾਈਮ ਪਾਸ ਹੋ ਜਾਂਦਾ ਵਧੀਆ ਹੈ ਨਾ, ਕਦੇ ਬਾਜ਼ਾਰ ਆ ਗਏ, ਕਦੇ ਦੁਪੱਟੇ ਡਾਈ ਕਰਾ ਲਿਆਏ, ਕਿਸੇ ਦਾ ਸੂਟ ਸਟਿਚ ਕਰਵਾਉਣਾ ਭੈਣ ਦਾ ਉਹ ਕਰਵਾ ਲਿਆਏ ਹੈ ਨਾ, ਇਹਦੇ ਨਾਲ ਮਨ ਹੋਰ ਹੋ ਜਾਂਦਾ। ਅਤੇ ਮੈਂ ਜ਼ਿਆਦਾ ਬਰਡਨ ਪਾ ਕੇ ਕੰਮ ਨਹੀਂ ਕਰ ਰਹੀ, ਜਿੰਨਾ ਕੁ ਆਪਾਂ ਨੂੰ ਕੰਮ ਆ ਰਿਹਾ ਆਪਾਂ ਖੁਸ਼ੀ ਖੁਸ਼ੀ ਕਰ ਰਹੇ ਹਾਂ, ਇੰਜੋਏ ਕਰਕੇ ਕਰ ਰਹੇ ਹਾਂ, ਅਤੇ ਹੌਲੀ ਹੌਲੀ ਪਰਮਾਤਮਾ ਕਰੇਗਾ ਅੱਗੇ ਵੀ ਵਧੇਗਾ ਹੈ ਨਾ। ਤੁਹਾਡੇ ਭੈਣ ਭਰਾਵਾਂ ਦਾ ਸਾਥ ਚਾਹੀਦਾ, ਤੁਸੀਂ ਸਾਥ ਜ਼ਰੂਰ ਦਿਓ ਮੇਰਾ, ਅਤੇ ਐਵੇਂ ਹੀ ਆਪਾਂ ਕੰਮ ਕਰਦੇ ਰਵਾਂਗੇ, ਠੀਕ ਹੈ ਜੀ। ਚਲੋ ਮੈਂ ਸਬਜ਼ੀ ਕੱਟ ਲਾਂ। ਅਤੇ ਅੱਜ ਥੋੜ੍ਹੀ ਜਿਹੀ ਧੁੱਪ ਲੱਗੀ ਆ, ਮੌਸਮ ਥੋੜ੍ਹਾ ਜਿਹਾ ਸਾਫ਼ ਹੋਇਆ, ਅਤੇ ਆਪਾਂ ਵੀ ਕੱਪੜੇ ਕੁੱਪੜੇ ਧੋ ਲਏ ਸੀ, ਅਤੇ ਮੀਂਹ ਮੂੰਹ ਆਇਆ ਸੀ ਕੱਲ੍ਹ ਵੀ, ਅਤੇ ਕੱਪੜੇ ਧੋ ਕੇ ਸੁਕਾ ਕੇ ਮੈਂ ਅੰਦਰ ਵੀ ਰੱਖ ਲਏ ਨੇ। ਇੱਧਰ ਪਾਣੀ ਸਾਡੇ ਇਕੱਠਾ ਹੋਇਆ। ਅਤੇ ਟਾਈਮ ਹੋ ਗਿਆ ਜੀ ਤਿੰਨ ਵਜੇ ਦਾ। ਅਤੇ ਅੱਜ ਦਮਨ ਨੂੰ ਤੁਹਾਨੂੰ ਪਤਾ ਹੀ ਕੱਲ੍ਹ ਮੈਂ ਦੱਸਿਆ ਸੀ ਸਕੂਲ 'ਚ ਛੁੱਟੀਆਂ ਹੋ ਗਈਆਂ, ਅਤੇ ਸਕੂਲ ਛੁੱਟੀਆਂ ਹੋਣ ਕਰਕੇ ਅਤੇ ਦਮਨ ਦੀ ਅੱਜ ਟਿਊਸ਼ਨ ਜਿਹੜੀ ਉਹ ਜਲਦੀ ਹੈ। ਅੱਜ ਦਮਨ ਸਵਾ ਕੁ ਤਿੰਨ ਵਜੇ ਟਿਊਸ਼ਨ ਚਲੀ ਗਈ ਹੈ, ਅਤੇ ਟਾਈਮ ਹੋ ਗਿਆ ਪੌਣੇ ਚਾਰ ਦਾ। ਅਤੇ ਮੈਂ ਵੀ ਹੁਣ ਬਸ ਉੱਠ ਕੇ ਰਾਤ ਦੀ ਸਬਜ਼ੀ ਰੋਟੀ ਦੀ ਕਰਨ ਲੱਗੀ ਹਾਂ ਤਿਆਰੀ। ਅਤੇ ਪਹਿਲਾਂ ਜਿਹੜਾ ਸਾਡੇ ਕੰਮ ਨੇ ਨਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ।
ਹਾਂ, ਢੇਰ ਲੱਗਾ, ਕੁਰਸੀ ਭਰੀ ਹੈ ਪੂਰੀ। ਜਿਹੜੇ ਕੱਪੜੇ ਧੋਤੇ ਨੇ ਆਪਾਂ ਨੇ, ਇਹ ਫੋਲਡ ਕਰ ਲਈਏ, ਇੱਥੇ ਬੈਕ ਕਰ ਦੇ ਨਾਲੇ ਹੀਟਰ ਲਾ ਕੇ। ਸੋਫਿਆਂ ਦੇ ਕੱਪੜੇ ਵੀ ਧੋਤੇ ਸਾਰੇ, ਸਾਰੇ ਕੰਮ ਆਪਣੇ ਮਤਲਬ ਜਿਹੜੇ ਕੰਪਲੀਟ ਨੇ, ਠੀਕ ਹੈ ਜੀ। ਤੇ ਇੱਧਰ ਆਪਾਂ ਨੇ ਆਪਣੀ ਨਿਊਜ਼ੀਲੈਂਡ ਵਾਲੀ ਭੈਣ ਦਾ ਸੂਟ ਜਾਣਾ, ਜਿਹੜਾ ਆਪਾਂ ਗ੍ਰੇ ਬਣਾਇਆ ਸੀ ਬਲੈਕ ਪੈਚ ਵਰਕ ਤੇ, ਤੇ ਇਹ ਜਾਣਾ ਆਪਾਂ ਸ਼ਾਮ ਨੂੰ ਜਾਣਾ ਆਪਣੇ ਕਾਰੀਗਰਾਂ ਨੂੰ ਦੇਣਾ, ਕੱਲ੍ਹ ਰਹਿ ਗਿਆ, ਯਾਦ ਨਹੀਂ ਰਿਹਾ, ਠੀਕ ਹੈ। ਬਾਕੀ ਜਿਹੜੇ ਕਟਾਈ ਦੀ ਵੀਡੀਓ ਪਾਈ ਸੀ, ਕੋਈ ਸੂਟ ਆਪਾਂ ਹਜੇ ਵੀਡੀਓ ਪਾਈ ਨਹੀਂ, ਤੇ ਕੁਛ ਕੁ ਵੀਡੀਓ ਰਹਿੰਦੀਆਂ ਨੇ, ਉਹ ਪਾਵਾਂਗੇ ਠਹਿਰ ਕੇ। ਲਾਈਟ ਚਲੀ ਗਈ ਉੱਤੋਂ, ਜਦੋਂ ਕੰਮ ਕਰਨਾ ਹੋਏ ਉਦੋਂ ਲਾਈਟ ਚਲੀ ਜਾਂਦੀ, ਤੇ ਕੰਮ ਵਿੱਚ ਹੀ ਰਹਿ ਗਏ ਸਾਰੇ। ਚਾਹ ਚੂ ਆਪਾਂ ਨੇ ਪੀ ਲਈ ਹੈ, ਬਸ ਹੁਣ ਸਬਜ਼ੀ ਬਣਾ ਲਾ। ਸਬਜ਼ੀ 'ਚ ਅੱਜ ਬਣਾਵਾਂਗੇ ਆਪਾਂ ਆਲੂ ਤੇ ਮਟਰ, ਠੀਕ ਹੈ ਜੀ। ਤੇ ਕੱਲ੍ਹ ਨੂੰ ਵੀ ਕਹਿੰਦੇ ਧੁੱਪ ਆ, ਤੇ ਕੱਲ੍ਹ ਮੀਂਹ ਪਿਆ ਸੀ ਦੋ ਦਿਨ ਕਹਿੰਦੇ ਮੀਂਹ, ਤੇ ਅੱਜ ਥੋੜ੍ਹਾ ਜਿਹਾ ਬੱਦਲ ਜਿਹਾ ਰਿਹਾ, ਜ਼ਿਆਦਾ ਨਹੀਂ ਮਤਲਬ ਮੌਸਮ ਹੋਇਆ ਨਿੱਘਾ ਜਿਹਾ ਨਹੀਂ ਹੋਇਆ, ਠੰਡਾ ਹੀ ਰਿਹਾ। ਨਾਲ ਨਾਲ ਮੈਂ ਤੁਹਾਡੇ ਨਾਲ ਕਰ ਰਹੀ ਹਾਂ, ਨਾਲ ਨਾਲ ਮੈਂ ਆਪਣੇ ਕੰਮ ਕਰੀ ਜਾ ਰਹੀ ਹਾਂ। ਮੈਨੂੰ ਐ ਕਿ ਕੰਮ ਸਾਰੇ ਨਿਬੜ ਜਾਣ, ਟਾਈਮ ਨਾਲ ਰੋਟੀ ਬਣਾ ਲਈ, ਕਿਉਂਕਿ ਠੰਡ ਹੋਣ ਕਰਕੇ ਨਾ ਫਿਰ ਜੀਅ ਨਹੀਂ ਕਰਦਾ ਜ਼ਿਆਦਾ ਟਾਈਮ ਮਤਲਬ ਰਸੋਈ 'ਚ ਖੜ੍ਹਨ ਨੂੰ, ਐਂ ਹੁੰਦਾ ਫਟਾਫਟ ਕੰਮ ਨਿਬੇੜ ਲਈਏ। ਤੇ ਤੇ ਆਪਣੇ I D ਹੈ ਜੀ ਦਵਿੰਦਰ ਕੌਰ ਨਾਂ 'ਤੇ, ਹੈ ਨਾ, ਦਵਿੰਦਰ, ਤੇ ਉਹ ਮੈਨੂੰ ਲੱਗਦਾ ਉੱਧਰ ਦੇ ਨੇ ਆਪਣੇ ਰੁਦਰਪੁਰ ਸਾਈਡ ਦੇ। ਉਹਨਾਂ ਦਾ ਕਮੈਂਟ ਆਇਆ ਸੀ ਮੈਨੂੰ, ਕਹਿੰਦੇ ਦੀਦੀ ਅਸੀਂ ਤੁਹਾਡੇ ਵਲੋਗ ਨਹੀਂ ਦੇਖਣੇ, ਤੁਸੀਂ ਸਾਨੂੰ ਮਿਲ ਕੇ ਨਹੀਂ ਗਏ। ਤੇ ਕਾਫੀ ਮੇਰੇ ਭੈਣ ਭਰਾਵਾਂ ਦੇ ਸਾਰਿਆਂ ਦੇ ਕਮੈਂਟ ਆ ਰਹੇ, ਸਭ ਸਾਰੇ ਇਹੀ ਗੁੱਸਾ ਕਰਦੇ ਪਏ ਨੇ ਕਿ ਤੁਸੀਂ ਤੁਸੀਂ ਸਾਨੂੰ ਮਿਲ ਕੇ ਨਹੀਂ ਗਏ, ਤੁਸੀਂ ਤਾਂ ਤੁਸੀਂ ਨਾ ਸਾਨੂੰ ਮਿਲ ਕੇ ਨਹੀਂ ਗਏ। ਤੇ ਅਸੀਂ ਹੁਣ ਨੈਕਸਟ ਟਾਈਮ ਆਵਾਂਗੇ ਨਾ, ਸਾਰਿਆਂ ਦਾ ਗੁੱਸਾ ਗਿਲਾ ਮਿਟਾ ਦੇਣਾ, ਕਿਉਂਕਿ ਆਪਾਂ ਮੈਨੂੰ ਲੱਗਦਾ ਕੱਲ੍ਹ ਵੀ ਅਵਤਾਰ ਦੱਸਿਆ ਪੋਸਟ ਪਾਵਾਂਗੇ ਬਕਾਇਦਾ ਕਿ ਅਸੀਂ ਆਉਣਾ, ਤੇ ਫਿਰ ਆਪਾਂ ਸਾਰਿਆਂ ਨੂੰ ਮਿਲ ਕੇ ਜਾਵਾਂਗੇ, ਠੀਕ ਹੈ। ਪਲੀਜ਼ ਗੁੱਸਾ ਨਾ ਕਰਿਓ, ਤੁਹਾਨੂੰ ਪਤਾ ਹੀ ਹੈ ਕਿਉਂਕਿ ਅਵਤਾਰ ਕੋਲ ਟਾਈਮ ਬੜਾ ਹੀ ਘੱਟ ਹੁੰਦਾ, ਮਸਾਂ ਛੁੱਟੀ ਮਿਲਦੀ, ਤੇ ਇਹਨਾਂ ਨੂੰ ਦੋ ਤਿੰਨ ਛੁੱਟੀਆਂ ਮਿਲੀਆਂ ਸੀ, ਬਸ ਅਸੀਂ ਭੱਜ ਭਜੀਏ 'ਚ ਹੀ ਗਏ, ਭੱਜ ਭਜਈਏ 'ਚ ਹੀ ਆਏ। ਚੰਗੀ ਤਰ੍ਹਾਂ ਚਾਚੇ ਹੋਰਾਂ ਨੂੰ ਕੋਲ ਵੀ ਨਹੀਂ ਚੰਗੀ ਤਰ੍ਹਾਂ ਬੈਠਿਆ ਗਿਆ, ਉਹਨਾਂ ਨੂੰ ਵੀ ਆਪਾਂ ਬਸ ਇੱਕ ਰਾਤ ਦਾ ਹੀ ਟਾਈਮ ਦਿੱਤਾ, ਬਸ ਰਾਤ ਰੁਕੇ, ਸਵੇਰੇ ਅਸੀਂ ਵਾਪਸੀ ਕਰ ਲਈ, ਠੀਕ ਹੈ। ਤੇ ਪਲੀਜ਼ ਗੁੱਸਾ ਨਾ ਕਰਿਆ ਕਰੋ, ਤੁਸੀਂ ਸਾਡੇ ਭੈਣ ਭਰਾ ਹੋ, ਤੁਸੀਂ ਸਮਝਦੇ ਹੋ, ਹਨਾ। ਤੇ ਤੁਹਾਨੂੰ ਪਤਾ ਵੀ ਹੈ, ਤੁਹਾਨੂੰ ਪਤਾ ਕਿ ਅਵਤਾਰ ਨੂੰ ਛੁੱਟੀ ਘੱਟ ਮਿਲਣ ਕਰਕੇ ਤੇ ਅਸੀਂ ਕਿਤੇ ਵੀ ਨਹੀਂ ਜਾ ਪਾਉਂਦੇ। ਹੁਣ ਮੈਨੂੰ ਲੱਗਦਾ ਜਿਵੇਂ ਸਭਾ 'ਤੇ ਜਾਣਾ ਸਾਡੇ ਪਿੰਡ ਵਾਲਿਆਂ ਸਾਰਿਆਂ ਨੇ, ਤੇ ਸਾਡੇ ਕੋਲੋਂ ਸਭਾ 'ਤੇ ਵੀ ਨਹੀਂ ਜਾਇਆ ਜਾਣਾ ਕਿਉਂਕਿ ਅਵਤਾਰ ਨੂੰ ਛੁੱਟੀ ਨਹੀਂ ਹੈਗੀ। ਨਹੀਂ ਤਾਂ ਇਹਨਾਂ ਨੂੰ ਮਤਲਬ ਲੱਗਦਾ, ਮੈਨੂੰ ਲੱਗਦਾ ਹੀ ਨਹੀਂ ਕਦੇ ਇਹਨਾਂ ਨੂੰ ਛੁੱਟੀ ਹੋਈ ਹੈ ਆਹ ਸਭਾ ਦੇ ਦਿਨਾਂ 'ਚ, ਹੈ ਨਾ। ਜੇ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ, ਇਹਨਾਂ ਨੂੰ ਛੁੱਟੀ ਹੁੰਦੀ ਨਹੀਂ। ਜੇ ਇਹਨਾਂ ਨੂੰ ਛੁੱਟੀ ਹੋਏ ਫਿਰ ਤਾਂ ਅਸੀਂ ਦੋ ਤਿੰਨ ਦਿਨ ਲਾ ਆਈਏ, ਫਿਰ ਵੀ ਉੱਥੇ ਜਾ ਕੇ ਦਫ਼ਤਰ ਦਾ ਕੰਮ ਕਰਦੇ ਰਹਿਣਾ, ਫਿਰ ਚੰਗਾ ਨਹੀਂ ਲੱਗਦਾ, ਹੈ ਨਾ। ਅਗਲਾ ਕਹਿੰਦਾ, ਅਗਲੇ ਨੂੰ ਥੋੜ੍ਹੀ ਪਤਾ ਹੈ ਨਾ ਕਿ ਇਹਨਾਂ ਦਾ ਕੰਮ ਚੱਲਦਾ, ਅਗਲਾ ਕਹੂਗਾ ਇੰਨਾ ਕੰਮ ਸੀ ਤੇ ਆਉਣਾ ਨਹੀਂ। ਤੇ ਇਸ ਕਰਕੇ ਥੋੜ੍ਹੀ ਛੁੱਟੀ ਦਿੱਕਤ ਪੈ ਜਾਂਦੀ, ਹੋਰ ਕੋਈ ਚੱਕਰ ਨਹੀਂ। ਜ਼ਰੂਰ ਮਿਲਾਂਗੇ ਆਪਾਂ ਸਾਰੇ ਜਾਣੇ, ਇਹੋ ਜਿਹੀ ਟੈਨਸ਼ਨ ਨਹੀਂ ਲੈਣੀ ਤੁਸੀਂ ਕਿ ਸਾਨੂੰ ਮਿਲ ਕੇ ਨਹੀਂ ਗਏ, ਕਿਉਂਕਿ ਸਾਡੇ ਕੋਲ ਟਾਈਮ ਬੜਾ ਘੱਟ ਸੀ ਤਾਂ ਨਹੀਂ ਅਸੀਂ ਮਿਲੇ। ਇੱਧਰ ਆਪਾਂ ਨੇ ਅੱਜ ਕੋਈ ਕੱਪੜਾ ਨਹੀਂ ਛੱਡਿਆ, ਚਾਦਰਾਂ ਚੂਦਰਾਂ ਸਭ ਧੋਤੀਆਂ ਨੇ। ਹੁਣ ਤਾਂ ਮੌਸਮ ਢਲਦਾ ਜਾ ਰਿਹਾ, ਹੁਣ ਸੂਰਜ ਘੱਟ ਹੀ ਹੈ। ਸਵੇਰੇ ਦੇਖੋ ਧੁੱਪ ਨਿਕਲਦੀ ਕਿ ਨਹੀਂ ਨਿਕਲਦੀ। ਤੇ ਚਲੋ ਜੀ, ਮੈਂ ਹੁਣ ਦੇਖਾਂ ਪਹਿਲਾਂ ਮੈਂ ਮਟਰ ਮੁਟਰ ਕੱਢ ਲਾਂ, ਮਟਰ ਕੱਢ ਕੇ ਬਾਕੀ ਫਿਰ ਕੱਪੜੇ ਆਪਾਂ ਜਦੋਂ ਲਾਈਟ ਆਏਗੀ ਫਿਰ ਫੋਲਡ ਕਰਦੇ ਆਂ। ਦਮਨ ਨੇ ਮੈਨੂੰ ਚਾਹ ਬਣਾ ਕੇ ਦਿੱਤੀ। ਦਮਨ ਨੇ ਦੇਖੋ ਕਿੰਨੀ ਚਾਹ ਬਣਾਈ, ਇਹਦੇ ਵਿੱਚ ਬਚੀ ਪਈ। ਮੈਂ ਕਿਹਾ ਵੀ ਮੈਂ ਥੋੜ੍ਹੀ ਬਣਾਈ, ਇੰਨੀ ਚਾਹ ਬਚ ਆਤੀ। ਮੈਂ ਲੈ ਕੇ ਆਈ ਹਾਂ ਮੂੰਗਫਲੀ, ਨਾਲ ਆ ਮੱਕੀ ਦੇ ਦਾਣੇ, ਨਾਲ ਰਿਓੜੀਆਂ। ਆਹ ਪਤਾ ਨਹੀਂ ਹੁਣ ਮੈਨੂੰ ਲੱਗਦਾ ਥੋੜ੍ਹੇ ਜਿਹੇ ਗਰਮ ਕਰਨੇ ਪੈਣੇ ਨੇ, ਥੋੜ੍ਹੇ ਜਿਹੇ ਸਲਾਬੇ ਜਿਹੇ ਹੁੰਦੇ ਫਿਰ ਚੱਬੇ ਵੀ ਨਹੀਂ ਜਾਣੇ। ਜਾੜਾਂ ਤਾਂ ਅੱਗੇ ਨਹੀਂ ਹੈਗੀਆਂ ਆਪਣੀਆਂ, ਖੋਲ੍ਹ ਕੇ ਦੇਖਦੇ ਹਾਂ। ਓਹੋ, ਠੰਡ 'ਚ ਤਾਂ ਕੋਈ ਕੰਮ ਨਹੀਂ ਕਰਨ ਨੂੰ ਜੀ ਕਰਦਾ। ਚਲੋ ਖੋਲ੍ਹ ਕੇ ਦੇਖਦੇ ਹਾਂ ਕਿਵੇਂ ਦੇ ਨੇ ਇਹ। ਜੇ ਜ਼ਿਆਦਾ ਸਲਾਬੇ ਜਿਹੇ ਹੋਏ ਫਿਰ ਤਾਂ ਖਾਧੇ ਵੀ ਨਹੀਂ ਜਾਣੇ ਇਹ। ਈ ਅੱਜ ਮੈਂ ਬਾਜ਼ਾਰ ਵੀ ਨਹੀਂ ਗਈ, ਮੇਰੇ ਬਾਜ਼ਾਰ ਦੇ ਕੰਮ ਰਹਿ ਗਏ, ਸਗੋਂ ਮੈਂ ਕਰਨੇ ਸੀ। ਨਹੀਂ ਠੀਕ ਅੱਜ ਮੌਸਮ ਐਵੇਂ ਦਾ ਸੀ, ਹੁਣ ਕੱਲ੍ਹ ਨੂੰ ਜਾਵਾਂਗੇ ਆਪਾਂ ਬਾਜ਼ਾਰ। ਕੱਲ੍ਹ ਨੂੰ ਆਪਣਾ ਕੰਮ ਜਿਹੜੇ ਥੋੜ੍ਹੇ ਉਹ ਕਰਕੇ ਆਵਾਂਗੇ। ਸੋਚ ਲੱਗੀ ਪਈ ਹੈ ਕੀ ਬਣਾਈਏ ਕੀ ਬਣਾਈਏ, ਸਾਰਾ ਦਿਨ ਸਾਰਾ ਰਾਤ ਇਹੀ ਸੋਚ ਰਹਿੰਦੀ ਹੈ। ਦਿਨ ਚੜ੍ਹਦਾ ਸਵੇਰੇ ਕੀ ਬਣਾਈਏ, ਰਾਤ ਪੈਂਦੀ ਰਾਤ ਕੀ ਬਣਾਈਏ। ਹੁਣ ਮੈਂ ਸੋਚਦੀ ਪਈ ਹਾਂ ਕਿ ਆਲੂ ਮਟਰ ਬਣਾਵਾਂ, ਕਿਉਂਕਿ ਅਵਤਾਰ ਨਹੀਂ ਆਲੂ ਔਰ ਮਟਰ ਖਾਂਦੇ। ਇਹ ਕਹਿੰਦੇ ਮੈਨੂੰ ਆਲੂ ਮਟਰ ਚੰਗੇ ਨਹੀਂ ਲੱਗਦੇ, ਭਾਵੇਂ ਜਿੰਨੇ ਮਰਜ਼ੀ ਵਧੀਆ ਬਣੇ ਹੋਣ। ਕਹਿੰਦੇ ਮੈਂ ਨਹੀਂ ਆਲੂ ਮਟਰ ਖਾਣੇ, ਫਿਰ ਨਹੀਂ ਤੇ ਕੋਈ ਦਾਲ ਬਣਾ ਲਾਂਗੇ। ਬਾਕੀ ਵੇਖਦੇ ਹਾਂ ਜੀ, ਹਜੇ ਤੱਕ ਸਾਡੀ ਲਾਈਟ ਨਹੀਂ ਆਈ। ਮੈਂ ਕੀਰਤਨ ਲਾਇਆ ਸੀ ਟੀਵੀ 'ਚ, ਲਾਈਟ ਚਲੀ ਗਈ। ਚਲੋ ਪਹਿਲਾਂ ਬਹਿ ਕੇ ਕੱਪੜੇ ਫੋਲਡ ਕਰਦੇ ਹਾਂ, ਫਿਰ ਬਣਾਉਂਦੇ ਹਾਂ। ਆ ਮੈਂ ਨਾ ਇੱਕ ਤੁਹਾਨੂੰ ਚੀਜ਼ ਦਿਖਾਵਾਂ। ਦੇਖੋ ਮੈਂ ਗਲਾਸ ਲੈ ਕੇ ਆਏ ਆਂਦੇ, ਕਾਫੀ ਦਿਨਾਂ ਦੇ ਲਿਆਂਦੇ, ਮੈਂ ਦਿਖਾਏ ਨਹੀਂ। ਮੈਂ ਅੱਧਾ ਕਿੱਲੋ ਤੋਂ ਵੱਧ ਗਲਾਸ ਆ ਇਹ, ਕਿਉਂਕਿ ਜਦੋਂ ਆਪਾਂ ਪਾਣੀ ਦੇ ਨਾਲ ਉਤਾਰ ਕੇ ਦਿੰਦੇ, ਮੈਨੂੰ ਵੱਡੇ ਗਲਾਸ ਪਾਣੀ ਦੇ, ਤੇ ਮੈਂ ਫਿਰ ਆਹ ਵੱਡੇ ਗਲਾਸ ਲੈ ਕੇ ਆਈ। ਮੈਂ ਇੱਕੋ ਵਾਰੀ ਭਰ ਕੇ ਦਓ, ਐ ਆਰਾਮ ਨਾਲ ਸਰ ਜਾਂਦਾ। ਤੇ ਜਦੋਂ ਪੀਂਦੇ ਆ ਨਾ, ਐਂ ਲੱਗਦਾ ਖਾ ਕਾਸਾ ਕਾਸਾ ਹੀ ਵੱਡਾ ਹੈ। ਚਲੋ ਜੀ, ਆਪਾਂ ਨੇ ਸਬਜ਼ੀ ਸੁਬਜ਼ੀ ਕੱਟ ਲਈ ਆਪਣੀ, ਬਸ ਆਪਾਂ ਨੇ ਹੁਣ ਲਾਣਾ ਤੜਕਾ, ਤੇ ਤੜਕਾ ਲਾ ਕੇ ਫਿਰ ਆਪਾਂ ਕਰਨੇ ਕੱਪੜੇ ਪ੍ਰੈਸ। ਤੇ ਸਾਢੇ ਚਾਰ ਦਾ ਟਾਈਮ ਹੋ ਗਿਆ, ਸਾਢੇ ਚਾਰ ਹੋ ਗਏ ਹਨਾ। ਤੇ ਦਮਨ ਤਿੰਨ ਵਜੇ ਦੀ ਗਈ, ਦਮਨ ਵੀ ਆਉਣ ਵਾਲੀ, ਬਸ ਦਮਨ ਆਉਂਦੀ ਹੈ ਫਿਰ ਆਪਾਂ ਕਰਦੇ ਹਾਂ ਕੰਮ ਕਾਰ। ਤੇ ਬਾਕੀ ਜਿਹੜਾ ਜਿਹੜੇ ਭੈਣ ਭਰਾਵਾਂ ਦੇ ਵੀਡੀਓ ਤੇ ਕਮੈਂਟ ਆ ਰਹੇ, ਸਾਰਿਆਂ ਦਾ ਬਹੁਤ ਬਹੁਤ thank you ਕਿ ਤੁਸੀਂ ਬਹੁਤ ਪਿਆਰ ਕਰਦੇ ਹੋ, ਬਹੁਤ ਸੋਹਣੇ ਕਮੈਂਟ ਕਰਦੇ ਨੇ ਸਾਰੇ ਹੀ ਸਾਡੇ ਭੈਣ ਭਰਾ, ਤੇ ਬੜਾ ਵਧੀਆ ਲੱਗਦਾ ਐਵੇਂ ਕਮੈਂਟ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਤੇ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਬਾਕੀ ਚਲੋ ਜੀ, ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।